ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਰਾਜਭੋਗ ਆਇਸਕਰੀਮ। ਇਹ ਅਸੀਂ ਜੀ ਬੜੇ ਹੈਲਦੀ ਤਰੀਕੇ ਨਾਲ ਬਣਾ ਰਹੇ ਹਾਂ। ਇਹਦੇ ਵਿੱਚ ਅਸੀਂ ਕੋਈ ਵੀ ਕਰੀਮ ਵਗੈਰਾ ਕੁਝ ਨਹੀਂ ਪਾਵਾਂਗੇ, ਨਾ ਅਸੀਂ ਖੰਡ ਪਾਵਾਂਗੇ। ਆਇਸਕਰੀਮ ਬਣਾਉਣ ਲਈ ਜੀ ਅਸੀਂ 250 ਗ੍ਰਾਮ ਪਨੀਰ ਲਿਆ, 15 ਬਦਾਮ, 15 ਕਾਜੂ ਲਏ ਜੀ। ਇਹਨਾਂ ਨੂੰ ਅਸੀਂ ਰਾਤ ਭੇਤਾ ਸੀਗਾ। ਇੱਕ ਚਮਚਾ ਇਲਾਇਚੀ ਪਾਊਡਰ ਦਾ ਲਿਆ, ਇੱਕ ਕੱਪ ਵੱਡਾ ਅਸੀਂ ਦੁੱਧ ਦਾ ਲਿਆ ਉਬਾਲ ਕੇ। ਇਹਦੇ ਵਿੱਚ ਜੀ ਅਸੀਂ ਹਨੀ ਪਾਵਾਂਗੇ, ਇਹ ਹਨੀ ਰੱਖਿਆ ਜੀ ਅਸੀਂ। ਹੁਣ ਜੀ ਅਸੀਂ ਇਹਨੂੰ ਬਲੈਂਡਰ ਵਿੱਚ ਪਾਵਾਂਗੇ। ਪਹਿਲੇ ਅਸੀਂ ਪਨੀਰ ਪਾ ਲੈਂਦੇ ਆ। ਪਨੀਰ ਅਸੀਂ ਘਰ ਤਿਆਰ ਕੀਤਾ ਜੀ ਇਹ। ਫਿਰ ਅਸੀਂ ਕਾਜੂ ਪਾ ਲਵਾਂਗੇ। ਕਾਜੂ ਤੇ ਬਦਾਮ ਪਾਤੇ ਆ ਜੀ। ਹੁਣ ਅਸੀਂ ਇਲਾਇਚੀ ਪਾਊਡਰ ਪਾ ਦੇਵਾਂਗੇ ਜੀ। ਹੁਣ ਅਸੀਂ ਦੁੱਧ ਵੀ ਪਾ ਦਿੰਨੇ ਆ ਜੀ। 2 ਚਮਚੇ ਅਸੀਂ ਹਨੀ ਦੇ ਪਾ ਦੇਵਾਂਗੇ ਜੀ ਵਿੱਚ। ਹੁਣ ਅਸੀਂ ਸਾਰਾ ਕੁਝ ਮਿਕਸ ਕਰ ਲਿਆ ਜੀ। ਹੁਣ ਅਸੀਂ ਇਹਨੂੰ ਬਲੈਂਡ ਕਰ ਲਵਾਂਗੇ। ਹੁਣ ਅਸੀਂ ਥੋੜਾ ਜਿਹਾ ਕੇਸਰ ਵੀ ਪਾ ਦੇਵਾਂਗੇ ਜੀ ਵਿੱਚ। ਅਸੀਂ ਜੀ ਇਹਦੇ ਵਿੱਚ ਕੇਸਰ ਪਾ ਕੇ ਜੀ ਅਸੀਂ ਇਹ ਦੁਬਾਰਾ ਮਿਕਸ ਕਰ ਲਿਆ ਸਾਰਾ ਕੁਝ। ਹੁਣ ਅਸੀਂ ਨਾ ਆਹ ਪਿਸਤਾ ਤੇ ਬਦਾਮ ਕੱਟ ਕੇ ਰੱਖ ਲਏ ਆ ਜੀ, ਇਹ ਅਸੀਂ ਵਿੱਚ ਪਾਵਾਂਗੇ। ਹੁਣ ਜੀ ਅਸੀਂ ਕੇਸਰ ਪਾ ਕੇ ਇਹ ਦੁਬਾਰਾ ਮਿਕਸ ਕਰ ਲਿਆ। ਅਸੀਂ ਆਹ ਬਦਾਮ ਤੇ ਪਿਸਤਾ ਕੱਟ ਕੇ ਰੱਖ ਲਿਆ ਜੀ ਇਦਾਂ ਛੋਟਾ ਛੋਟਾ, ਇਹ ਵਿੱਚ ਪਾਵਾਂਗੇ। ਤੁਸੀਂ ਕਿਸੇ ਵੀ ਭਾਂਡੇ ਦੇ ਵਿੱਚ ਜੀ ਜਮਾ ਸਕਦੇ ਆ। ਅਸੀਂ ਆਹ ਭਾਂਡਾ ਵਰਤਿਆ। ਹੁਣ ਅਸੀਂ ਇਹਦੇ ਵਿੱਚ ਅਸੀਂ ਪਾਵਾਂਗੇ ਇਹ। ਉੱਪਰ ਜੀ ਅਸੀਂ ਆਹ ਬਦਾਮ ਤੇ ਪਿਸਤਾ ਪਾ ਦੇਵਾਂਗੇ। ਅਸੀਂ ਇਹ ਦੋਨਾਂ ਭਾਂਡਿਆਂ ਦੇ ਵਿੱਚ ਜੀ ਸਾਰਾ ਮਿਸ਼ਰਣ ਪਾਤਾ। ਹੁਣ ਅਸੀਂ ਇਹਨੂੰ ਕਵਰ ਕਰਾਂਗੇ ਜੀ ਉੱਪਰੋਂ, ਇਦਾਂ ਕਵਰ ਕਰ ਦਵਾਂਗੇ।
ਅਸੀਂ ਇਹਨਾਂ ਦੋਨਾਂ ਨੂੰ ਉੱਤੋਂ ਕਵਰ ਕਰ ਦਿੱਤਾ ਜੀ। ਆਹ ਦੇਖੋ, ਇਦਾਂ ਸਾਰੇ ਕਰ ਦਿੱਤਾ। ਇਹਦੇ ਵਿੱਚ ਆਈਸਕ੍ਰੀਮ ਦਾ ਜੰਮੇ, ਉੱਪਰ ਬਰਫ਼ ਨਾ ਜੀ ਜੰਮੇ, ਤਾਂ ਕਰਕੇ ਅਸੀਂ ਇਦਾਂ ਕੀਤੀ ਆ ਦੋਨਾਂ ਦੇ ਉੱਪਰ। ਅਸੀਂ ਜੀ ਹੁਣ ਇਹਨੂੰ ਫਰੀਜ਼ਰ ਵਿੱਚ ਰੱਖ ਦਵਾਂਗੇ। 8 ਘੰਟੇ ਦੇ ਵਿੱਚ ਇਹ ਜੰਮ ਜਾਣੀ ਆ ਦਾਣਾ। ਬਾਅਦ ਵਿੱਚ ਅਸੀਂ ਫਿਰ ਤੁਹਾਨੂੰ ਦਿਖਾ ਲਾਂਗੇ। ਅਸੀਂ 8 ਘੰਟੇ ਬਾਅਦ ਕੱਢੀ ਆ ਜੀ ਆਈਸਕ੍ਰੀਮ, ਸਾਡੀ ਬਹੁਤ ਵਧੀਆ ਜੰਮੀ ਆ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਆਈਸਕ੍ਰੀਮ ਅਸੀਂ ਸਰਵ ਕੀਤੀ ਆ ਜੀ। ਅਸੀਂ ਖਾ ਕੇ ਦੇਖੀ ਆ, ਟੇਸਟ ਬਹੁਤ ਵਧੀਆ ਆਇਆ ਇਹਦਾ ਜੀ, ਬਹੁਤ ਵਧੀਆ ਬਣੀ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.